ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਤਲ ਕੇਸ ਨੂੰ ਟਰੇਸ ਕਰਦੇ ਹੋਏ ਲੋੜੀਂਦੇ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਬਾਰਾਂ ਬੋਰ ਪੰਪ ਐਕਸ਼ਨ ਗਨ ਅਤੇ ਤੀਹ ਪੁਆਇੰਟ ਛੇ ਸਪੋਰਟਿੰਗ ਰਾਈਫਲ ਬਰਾਮਦ। ਸ਼੍ਰੀ ਰਵੀ ਸ਼ੇਰ ਸਿੰਘ ਡੀਐਸਪੀ ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਦੀ ਨਿਗਰਾਨੀ ਹੇਠ ਮੁੱਖ ਅਫਸਰ ਥਾਣਾ ਸਦਰ ਤਰਨਤਾਰਨ ਅਤੇ ਇੰਚਾਰਜ ਸੀਆਈਏ ਸਟਾਫ ਦੇ ਪੁਲਿਸ ਟੀਮ ਅਤੇ ਟੈਕਨੀਕਲ ਟੀਮ ਦੇ ਸਾਂਝੇ ਆਪਰੇਸ਼ਨ ਦੌਰਾਨ ਪੰਡੋਰੀ ਗੋਲਾ ਕਤਲ ਨੂੰ ਟਰੇਸ ਕਰਦੇ ਹੋਏ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਥਾਣੇ 'ਚ ਛੇ ਤਰੀਕ ਨੂੰ, ਛੇ ਤਿੰਨ ਨੂੰ ਇੱਕ ਕਤਲ ਹੋਇਆ ਸੀਗਾ ਗੁਰਸੇਵਕ ਸਿੰਘ ਦਾ। ਉਹ ਸਾਡੇ ਸਾਬਕਾ ਏਐਸਆਈ ਸੀ, ਉਹਦਾ ਬੇਟਾ ਸੀਗਾ। ਉਹਦਾ ਬ੍ਰਦਰ ਵੀ ਸਾਡੇ ਨਾਲ ਇੱਥੇ ਕਨਸਟੇਬਲ ਹੈਗਾ। ਉਹ ਅਹ, ਤਿੰਨ ਮੁਲ- ਮੁਲਜ਼ਮ ਸੀਗੇ ਉਹਦੇ 'ਚ। ਵਜ੍ਹਾ ਰੰਜਿਸ਼ ਇਹਨਾਂ ਦੀ ਇਹ ਸੀਗੀ ਕਿ ਉਹਦੀ ਕਜ਼ਨ ਸਿਸਟਰ, ਜਿਹੜੀ ਮਤਰੇਈ ਭੈਣ ਸੀਗੀ, ਉਹਦੇ ਨਾਲ ਕਿਤੇ ਛੇੜਛਾੜ ਕੀਤੀ ਸੀ ਤੇ ਗੁਰਸੇਵਕ ਨੇ ਅੱਜ ਤੋਂ ਪੰਜ ਛੇ ਸੱਤ ਮਹੀਨੇ ਪਹਿਲੇ ਇਹਦਾ ਮੂੰਹ ਕਾਲਾ ਕਰਕੇ ਸਾਰੇ ਪਿੰਡ 'ਚ ਘੁਮਾਇਆ ਸੀ। ਤੇ ਇਸ ਤੋਂ ਬਾਅਦ ਇਹ ਰੰਜਿਸ਼ ਜਿਹੀ ਰੱਖਣ ਲੱਗ ਪਏ। ਤੇ ਇਹਦੇ 'ਚ ਜੇ ਅਹ, ਤਿੰਨ ਜਣਿਆਂ ਨੇ ਇਹਨਾਂ ਨੇ ਉਦਣ ਦੋ ਵੈਪਨ ਸੀਗੇ ਇਹਨਾਂ ਕੋਲ, ਇੱਕ ਪੰਪ ਐਕਸ਼ਨ ਤੇ ਇੱਕ ਬੱਤੀ ਪੁਆਇੰਟ ਛੇ ਜਿਹੜੀ ਹੈ ਬੋਲਟ ਐਕਸ਼ਨ ਰਾਈਫਲ ਸੀਗੀ। ਇਹ ਦੋਨੋਂ ਵੈਪਨ ਉਹ ਸੀਗੇ ਜਿਹੜੇ ਗਨ ਹਾਊਸ ਤੋਂ ਚੋਰੀ ਹੋਏ ਸੀ। ਉਹ ਅੰਗਰੇਜ਼ ਸਿੰਘ ਨੇ ਇਹਨਾਂ ਨੂੰ ਵੇਚੇ ਸੀਗੇ ਦਸ ਹਜ਼ਾਰ ਦਾ, ਔਰ ਇਹ ਦੋ ਵੈਪਨ ਲੈ ਲਏ ਸੀ ਇਹਨਾਂ ਨੇ, ਉਹਦੇ ਨਾਲ ਇਹ ਵਾਰਦਾਤ ਕੀਤੀ। ਉਹ ਦੋਨੋਂ ਵੈਪਨ ਵੀ ਰਿਕਵਰ ਹੋ ਗਏ ਔਰ ਇਹ ਤਿੰਨੋਂ ਮੁਲਜ਼ਮ ਫੜ ਲਏ ਗਏ।
ਫਿਰੋਜ਼ਪੁਰ ਦੇ ਪਿੰਡ ਘੱਲ ਖੁਰਦ ਦੇ ਨਜ਼ਦੀਕ ਹੁਣੇ-ਹੁਣੇ ਪੰਜਾਬ ਰੋਡਵੇਜ਼ ਦੀ ਬੱਸ ਤੇ ਟਰੱਕ ਦੀ ਭਿਆਨਕ ਟੱਕਰ ਹੋ ਗਈ ਤੇ ਇਸ ਹਾਦਸੇ ਦੌਰਾਨ ਬੱਸ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ ਤੇ ਬੱਸ ਵਿੱਚ ਸਵਾਰ ਪੰਜ ਤੋਂ ਵਧੇਰੇ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫਿਰੋਜ਼ ਸ਼ਾਹ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ। ਜਿੱਥੇ ਇੱਕ ਪਾਸੇ ਪਤੀ ਪਤਨੀ ਦਾ ਰਿਸ਼ਤਾ ਸੱਤ ਬੰਦਾਂ ਵਿੱਚ ਬੰਨ੍ਹਿਆ ਜਾਂਦਾ ਹੈ ਅਤੇ ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਹੁਣ ਗੱਲ ਕਰੀਏ ਤਾਜ਼ੇ ਮਾਮਲੇ ਦੀ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਜਾਮਾ ਰਖੀਆ ਦੀ, ਤੇ ਇਹ ਹਿਬਾੜ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਪਤੀ ਨੇ ਆਪਣੀ ਪਤਨੀ ਨਾਲ ਗੈਰ ਕੁਦਰਤੀ ਸਬੰਧ ਬਣਾਏ ਅਤੇ ਪਤਨੀ ਦੀ ਹਾਲਤ ਵਿਗੜ ਗਈ। ਉਸ ਨੂੰ ਇਲਾਜ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਪੀੜਿਤ ਪਤਨੀ ਨੇ ਦੱਸਿਆ ਹੈ ਕਿ ਮੇਰਾ ਵਿਆਹ ਕਰੀਬ ਤਿੰਨ ਸਾਲ ਪਹਿਲਾਂ ਪਿੰਡ ਜਾਮਾ ਰਖੀਆ ਦੇ ਰਹਿਣ ਵਾਲੇ ਕ੍ਰਿਸ਼ਨ ਸਿੰਘ ਨਾਲ ਹੋਇਆ ਸੀ ਤੇ ਬੱਚਾ ਹੋਣ ਤੋਂ ਬਾਅਦ ਮੇਰਾ ਪਤੀ ਮੇਰੇ ਨਾਲ ਜ਼ਬਰਦਸਤੀ ਗੈਰ ਕੁਦਰਤੀ ਸਬੰਧ ਬਣਾਉਂਦਾ ਸੀ ਤੇ ਜਿਸ ਕਾਰਨ ਉਸ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਕਾਰਨ ਉਹ ਹਸਪਤਾਲ ਪਹੁੰਚ ਗਈ।
ਸਾਡਾ ਜਾਮਾ ਰਥਾੜ ਵਿਆਹ ਹੋਇਆ ਹੈ।
ਕਿੰਦੇ ਨਾਲ ਹੋਇਆ?
ਪਰ ਪਤੀ ਕ੍ਰਿਸ਼ਨ ਸਿੰਘ ਦੇ ਨਾਲ ਹੋਇਆ ਹੈ।
ਹਾਂਜੀ।
ਵਿਆਹ ਹੋਏ ਨੂੰ ਸਾਢੇ ਤਿੰਨ ਸਾਲ ਹੋ ਚੁੱਕੇ ਨੇ। ਇੱਕ ਲੜਕਾ ਵੀ ਹੈ, ਲੜਕਾ ਦੋ ਸਾਲ ਦਾ ਹੈ। ਮੇਰਾ ਪਤੀ ਮੇਰੇ ਨਾਲ ਗੈਰ ਸੰਬੰਧ ਬਣਾਉਂਦਾ ਰਿਹਾ ਔਰ ਜ਼ਬਰਦਸਤੀਆਂ ਕਰਦਾ ਰਿਹਾ ਹੈ, ਬਲ- ਬਲਾਤਕਾਰ ਵਾਲੀਆਂ ਹਰਕਤਾਂ ਵੀ ਕਰਦਾ ਰਿਹਾ, ਮੇਰੇ ਨਾਲ ਕੁੱਟਮਾਰ ਵੀ ਕਰਦਾ ਸੀ। ਮੈਨੂੰ ਬਹੁਤ ਜ਼ਿਆਦਾ ਮੈਨੂੰ ਮਿਹਣੇ ਤਾਨੇ ਵੀ ਦਿੰਦਾ ਹੁੰਦਾ ਸੀ।
ਔਰ ਮੈਂ ਇਹ ਗੱਲ ਸਾਰੀ ਆਵਦੀ ਸੱਸ ਔਰ ਨਨਾਣ ਨੂੰ ਵੀ ਦੱਸੀ, ਉਹ ਵੀ ਮੇਰੇ ਖਿਲਾਫ ਹੋ ਗਈਆਂ। ਅੱਗੋਂ ਕਹਿਣ ਲੱਗ ਪਈ, ਤੂੰ ਮੇਰਾ ਪੁੱਤਰ ਪੂਰਾ ਕਰਕੇ ਦੇਂਗੀ, ਤੇਰੇ ਵਰਗੀਆਂ ਛੱਤੀ ਸਾਨੂੰ ਮਿਲ ਜਾਣੀਆਂ ਨੇ, ਪਰ ਮੈਨੂੰ ਪੁੱਤਰ ਨਹੀਂ ਮਿਲਣਾ। ਤੇ ਔਰ ਮੇਰਾ ਵਿਆਹ ਵੀ ਪੂਰਾ ਰੀਤੀ ਰਿਵਾਜ ਨਾਲ ਵਿਆਹ ਕੀਤਾ ਗਿਆ ਹੈ। ਮੇਰੇ ਮਾਂ ਬਾਪ ਨੇ ਮੈਨੂੰ ਜਿਹੜਾ ਮਾਂ ਪਿਓ ਕੋਲੋਂ ਕੁੱਜਾ ਦਿੱਤਾ ਗਿਆ, ਉਹ ਸਭ ਕੁਝ ਦਿੱਤਾ ਨੇ ਔਰ ਦੇਣ ਵਾਲੇ ਵੀ ਨੇ। ਔਰ ਮੇ ਮੇਰੀ ਸੱਸ ਮੈਨੂੰ ਮਿਹਣੇ ਤਾਨੇ ਦਿੰਦੀ ਰਹਿੰਦੀ ਹਮੇਸ਼ਾ ਦਾਜ ਬਾਰੇ, ਤੇਰੇ ਮਾਂ ਬਾਪ ਨੇ ਉਹ ਨਹੀਂ ਦਿੱਤਾ, ਉਹ ਨਹੀਂ ਦਿੱਤਾ।
ਫਿਰ
ਘਰ 'ਚ ਕੋਈ ਮੇਰੇ ਰਿਸ਼ਤੇਦਾਰ ਆਉਂਦੇ ਸੀ, ਲੜਾਈ ਝਗੜਾ ਕਰਕੇ ਘਰੋਂ ਕੱਢ ਦਿੰਦੇ ਸੀ ਤੇ ਮੈਂ ਰੋਂਦੀ ਰਹਿੰਦੀ ਸੀ। ਤੇ ਮੈਨੂੰ ਕਿਤੇ ਜਾਣ ਵੀ ਨਹੀਂ ਦਿੰਦੇ ਸੀ, ਕਿਸੇ ਰਿਸ਼ਤੇਦਾਰ ਪਾਏ, ਕਿਸੇ ਆਂਢ ਗੁਆਂਢ ਨੂੰ ਵੀ ਨਹੀਂ ਮਿਲਣ ਦਿੰਦੇ ਸੀ। ਸਿਰਫ ਅੰਦਰ ਹੀ ਅੰਦਰ ਕੰਮ ਕਰਨਾ ਹੈ, ਬੰਦੀ ਬਣਾ ਕੇ ਰੱਖਿਆ ਹੋਇਆ ਸੀ। ਅਗਰ ਕੁਛ ਮੈਂ ਮੰਗਦੀ ਸੀ ਤੇ ਮੈਨੂੰ ਅੱਗੋਂ ਕੁੱਟ ਪੈਣ ਲੱਗ ਜਾਂਦੀ ਸੀ।
ਹੂੰ।
ਕੋਈ ਵੀ ਜਵਾਬ ਦਿੰਦੀ ਸੀ ਤੇ ਮੈਨੂੰ ਚਪੇੜਾਂ ਮਾਰਨ ਲੱਗ ਪੈਂਦੇ ਸੀ, ਕੰਨੀ ਕੁੱਟਣ ਲੱਗ ਜਾਂਦੇ ਸੀ ਲੀੜੇ ਨਾਲ। ਤੈਨੂੰ ਅਸੀਂ ਐਂ ਕਰ ਦਿੰਦੇ, ਦਬਾ ਦਿੰਦੇ ਸੀ, ਡਰਾਉਂਦੇ ਸੀ, ਧਮਕੀਆਂ ਦਿੰਦੇ ਸੀ, ਤੇਰੇ ਭਰਾ ਨੂੰ ਨਹੀਂ ਛੱਡਣਾ, ਤੇਰੇ ਭਰਾ ਭੈਣਾਂ ਭਰਾ ਨੂੰ ਕਿਸੇ ਨੂੰ ਨਹੀਂ ਅਸੀਂ ਛੱਡਣਾ, ਸਾਡੇ ਕੋਲ ਤਾਂ ਗੁੰਡੇ ਨੇ, ਮੇਰੇ ਨਾਨਕਿਆਂ ਦੇ ਤਾਂ ਗੁੰਡੇ, ਸਾਡੇ ਤਾਂ ਬਹੁਤ ਜ਼ਿਆਦਾ ਚੱਲਦੀ ਏ। ਇਸ ਡਰ ਕਾਰਨ ਮੈਂ ਅੰਦਰ ਆਪਣਾ ਦੁੱਖ ਘੁੱਟੀ ਰੱਖਾਂ, ਮੈਂ ਮੈਂ ਕਿਹਨੂੰ ਦੱਸਾਂ? ਆਵਦੇ ਦਿਮਾਗ 'ਤੇ ਟੈਨਸ਼ਨ ਬੋਝ ਪਾਈ ਗਈ ਹਾਂ ਵੀ ਮੇਰੇ ਹੱਲ ਕਿਵੇਂ ਨਿਕਲੇਗਾ, ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਹੋ ਰਿਹਾ, ਅੱਤਿਆਚਾਰ ਹੋ ਰਿਹਾ ਏ।
ਤੇ ਕਿਸ ਤਰ੍ਹਾਂ ਹੁਣ ਖਹਿੜਾ ਛੁਡਾ ਕੇ ਆਏ? ਕਿਸ ਤਰ੍ਹਾਂ?
ਹੁਣ ਮੈਂ ਖਹਿੜਾ ਲਾਚਾਰ ਹੋ ਚੁੱਕੀ ਹਾਂ ਤੇ ਫਿਰ ਮੈਂ ਕਿਸੇ ਦੇ ਬੰਦਗੀ 'ਤੇ ਜਾਂਦੀ ਸੀ, ਕਿਤੇ ਉਸੇ ਕੁੜੀ ਨੂੰ ਸੁਨੇਹਾ ਘੱਲਾ ਏ ਭੈਣ ਦੇ ਘਰ। ਉਹ ਭੈਣ ਫਿਰ ਮੰਮੀ ਡੈਡੀ ਨੂੰ ਫੋਨ ਕੀਤਾ, ਉਹਨੇ ਕਿਹਾ ਤੁਸੀਂ ਨਾ ਮੇਰੀ ਛੋਟੀ ਭੈਣ ਨੂੰ ਲੈ ਜਾਓ, ਉਹਦੇ ਤਾਂ ਬੁਰੀ ਹੀ ਹਾਲਤ ਏ। ਫਿਰ ਮੇਰੇ ਮੰਮੀ ਡੈਡੀ ਆਏ, ਮੇਰੀ ਹਾਲਤ ਵੇਖ ਕੇ ਵੀ ਇੰਨੀ ਡਾਊਨ ਏ, ਤੁਰਨੋਂ ਵੀ ਮੁਸ਼ਕਲ ਹੋ ਜਾ ਰਹੀ ਹੈ ਤੇ ਕੁਛ ਦਿਨ ਕੱਢੇਗੀ। ਫਿਰ ਮੇਰੇ ਮੰਮੀ ਡੈਡੀ ਹੋਰੀ ਕਿਹਾ, ਅਸੀਂ ਕੁਝ ਦਿਨ ਆਵਦੀ ਕੁੜੀ ਨੂੰ ਆਵਦੇ ਘਰ ਲੈ ਕੇ ਲਿਜਾਣਾ ਚਾਹੁੰਦੇ ਹਾਂ, ਵੀ ਅਸੀਂ ਖੁਦ ਇਲਾਜ ਕਰਵਾਉਂਦੇ ਹਾਂ, ਵੀ ਇੰਨੀ ਪ੍ਰੋਬਲਮ ਨੂੰ ਕਿੱਥੋਂ ਵੜ ਗਈ ਏ। ਤੇ ਇਹ ਮੇਰੇ ਜੋ ਮੇਰਾ ਪਤੀ ਕਰਦਾ ਸੀ, ਇਸੇ ਗੱਲ ਬਾਰੇ ਮੇਰੇ ਮਾਂ ਬਾਪ ਨੂੰ ਕੁਛ ਨਹੀਂ ਪਤਾ ਸੀ, ਨਾ ਹੀ ਮੈਂ ਦੱਸਦੀ ਸੀ। ਇਹਨਾਂ ਦੇ ਡਰ ਬਾਰੇ ਮੈਨੂੰ ਧਮਕੀਆਂ ਦਿੰਦੇ ਸੀ। ਤੇ ਮੇਰੇ ਮਾਂ ਬਾਪ ਮੇਰਾ ਇਸ ਟਾਈਮ ਹੁਣ ਮੇਰਾ ਇਲਾਜ ਕਰਵਾ ਰਹੇ ਨੇ ਤੇ ਚੱਲ ਵੀ ਰਿਹਾ ਹੈ। ਸਿਵਲ ਹਸਪੀਟਲ ਵਿੱਚ ਦਾਖਲ ਵੀ ਕੀਤੀ ਰੱਖਾ ਨੇ। ਉਹਨਾਂ ਕਿਹਾ ਤੁਸੀਂ ਹੋਰ ਵੀ ਕਿਤੇ ਦਿਖਾ ਲਓ।
ਹੂੰ।
ਹੁਣ ਪ੍ਰਾਈਵੇਟ।
ਇਲਾਜ ਲਈ ਜਵਾਬ ਦੇ ਦਿੱਤਾ ਉਹਨਾਂ ਨੇ?
ਹਾਂ, ਉਹਨਾਂ ਜਵਾਬ ਦੇ ਦਿੱਤਾ ਹੈ, ਤੁਸੀਂ ਹੋਰ ਕਿਤੇ ਦਿਖਾ ਲਓ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਮੇਰੇ ਅੰਦਰੋਂ ਲੈਟਰਿਨ ਰਾਹੀਂ ਬਲੱਡ ਤੇ ਰੇਸ਼ਾ ਚੱਲੀ ਜਾ ਰਿਹਾ ਏ।
ਹੁਣ ਕੀ ਮੰਗ ਕੀ ਤੁਹਾਡੀ, ਕਾਰਵਾਈ ਦੀ ਕੀ ਮੰਗ?
ਮੇਰੀ ਕਾਰਵਾਈ ਕਾਰਵਾਈ ਇਹ ਕਿ ਮੈਂ ਉਹ ਦੋਸ਼ੀ ਮੇਰੇ ਪਤੀ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ, ਯਾਨੀ ਕਿ ਕਿਸੇ ਹੋਰ ਔਰਤ ਨਾਲ ਇਸ ਤਰ੍ਹਾਂ ਨਾ ਹੋਵੇ। ਉਹਨੇ ਇਸ ਕਰਕੇ ਫਾਇਦਾ ਮੇਰਾ ਉਠਾਇਆ ਕਿ ਮੇਰੀ ਪਤਨੀ ਇਹਦੇ 'ਚ ਤਾਂ ਕੋਈ ਕੁਛ ਕਰ ਹੀ ਨਹੀਂ ਸਕਦਾ।
ਮੈਨੂੰ ਇਹ ਵੀ ਧਮਕੀ ਦਿੰਦਾ ਸੀ, ਕੋਈ ਕਹੇਗਾ ਤਾਂ ਤੇਰਾ ਪਤੀ ਇਸ ਤਰ੍ਹਾਂ ਨਹੀਂ ਕਰ ਸਕਦਾ, ਕਿਸੇ ਨੂੰ ਵਿਸ਼ਵਾਸ ਵੀ ਨਹੀਂ ਹੋਣਾ, ਤੂੰ ਝੂਠੀ ਹੋ ਜਾਵੇਂਗੀ।
ਕਾਰਵਾਈ ਦੀ ਮੰਗ?
ਹਾਂ, ਤੇ ਫਿਰ ਕਹਿੰਦਾ ਮੈਂ ਹੋਰ ਬੁੜੀਆਂ ਲੈ ਲਵਾਂਗਾ, ਤੂੰ ਕੀ ਕਰ ਲਵੇਂਗੀ? ਮੈਂ ਮੈਨੂੰ ਤੇਰੇ ਨਾਲ ਇੰਨੀ ਨਫ਼ਰਤ ਹੋ ਗਈ, ਮੈਂ ਤੈਨੂੰ ਵੇਖਣਾ ਵੀ ਨਹੀਂ ਚਾਹੁੰਦਾ।
ਹੁਣ ਕੀ ਸੰਬੰਧ ਨੇ?
ਉਹਦੇ ਹੁਣ ਸੰਬੰਧ ਕਿਸੇ ਹੋਰ ਔਰਤਾਂ ਨਾਲ ਨਹੀਂ, ਜੋ ਮੈਨੂੰ ਨਹੀਂ ਰੱਖਣਾ ਚਾਹੁੰਦਾ।
ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਜ਼ਰੂਰ ਹੋਣੀ ਚਾਹੀਦੀ।
ਫਰੀਦਾਬਾਦ ਦੇ ਸੈਕਟਰ ਬਾਰਾਂ ਸਥਿਤ ਗਰਾਊਂਡ ਵਿੱਚ ਅੱਜ ਕਾਂਗਰਸੀ ਵਰਕਰਾਂ ਵੱਲੋਂ ਇੱਕ ਵਿਸ਼ਾਲ ਰੋਕ ਰੋਹ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ, ਸੰਸਦ ਮੈਂਬਰ ਦੀਪਿੰਦਰ ਸਿੰਘ ਹੁੱਡਾ ਦੇ ਨਾਲ ਸੂਬਾ ਪ੍ਰਧਾਨ ਉਦੇ ਭਾਨ ਅਤੇ ਫਰੀਦਾਬਾਦ ਦੇ ਸਮੂਹ ਲੋਕ ਸਭਾ ਮੈਂਬਰ ਸਰਦਾਰ ਸਭਾ ਸਮੇਤ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਸਨ ਤੇ ਇਸ ਮੌਕੇ ਆਗੂ ਤੇ ਵਰਕਰ ਵੀ ਹਾਜ਼ਰ ਸਨ।
मैंने कहा कि हरियाणा में धरातल बीजेपी का खिसक गया है। हरियाणा में लोगों ने परिवर्तन का मन बना लिया है। लगातार एक वर्ष के अंदर पैंतीस पूर्व विधायक, पूर्व सांसद और मौजूदा सांसद भाजपा से कांग्रेस पार्टी में शामिल हो गए, पैंतीस पिछले एक वर्ष में। और ये क्रम जारी है, हमारा परिवार बढ़ रहा है। निश्चित हरियाणा में परिवर्तन होगा और लोकसभा चुनाव में भी हरियाणा में बेहतरीन प्रदर्शन कांग्रेस पार्टी करेगी।
क्या लगता है, जिस तरीके से लगातार हम देख रहे हैं कि कहीं ना कहीं जनाक्रोश रैली के माध्यम से जनता भी जुड़ रही है, तो आने वाला भविष्य क्या रहेगा?
लगा लगातार लगातार हमारा जो है प्रयास हरियाणा में जनता के बीच में रहने का जो संघर्ष, इस जन विरोधी सरकार के खिलाफ संघर्ष पिछले पाँच वर्ष से हम कर रहे हैं। लोग आज समझ रहे हैं, जनता, हरियाणा की जनता आज समझ चुकी है कि हरियाणा को विकास की पटरी से उतारने वाली इस सरकार को सत्ता की पटरी से उतारना है। लोगों ने मन बना लिया है और इसीलिए हमारा आज जनाधार और हमारा परिवार लगातार बढ़ रहा है और उसमें वृद्धि हो रही है। मैं धन्यवाद करूंगा आपको आज।
लोक लोक लोकसभा लोकसभा को लेकर क्या कुछ कहेंगे, क्योंकि चार चार सौ पार का नारा लगा रहे हैं लोकसभा में।
हमारा नारा है बुढ़ापा पेंशन छः हजार, इनका नारा है हमारे एमपी दे दो चार सौ पार। हम लोगों के लिए नारा दे रहे हैं। हम कह रहे हैं बुढ़ापा पेंशन देंगे, मिलेगी छः हजार। हम नारा दे रहे हैं बिजली होगी तीन सौ यूनिट फ्री। ये हमारा नारा, हमारे लोगों के लिए नारे हैं, इनके अपने लिए लागे नारे हैं। नारों का सबको अधिकार है। हमारे हमारे विकास का नारा तो फरीदाबाद के कोने कोने में दिखाई दे रहा है इनका।
ਕਾਂਗਰਸੀ ਵਿਧਾਇਕ ਚਿਰੰਜੀਵ ਰਾਓ ਨੇ ਰੇਵਾੜੀ ਵਿਧਾਨ ਸਭਾ ਦੇ ਪੰਜ ਪਿੰਡਾਂ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਤੇ ਅੱਜ ਵਿਧਾਇਕ ਚਿਰੰਜੀਵ ਰਾਓ ਰਿਵਾੜੀ ਪਿੰਡ ਗੋਕਲਪੁਰ ਵਿਖੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਆਏ ਹੋਏ ਸਨ, ਜਿੱਥੇ ਉਹਨਾਂ ਭਾਜਪਾ ਸਰਕਾਰ ਤੇ ਤਿੱਖੇ ਹਮਲੇ ਕੀਤੇ। ਚਿਰੰਜੀਵ ਰਾਓ ਨੇ ਕਿਹਾ ਹੈ ਕਿ ਅੱਜ ਹਰਿਆਣਾ ਦੇ ਹਾਲਾਤ ਯੂਪੀ ਅਤੇ ਬਿਹਾਰ ਵਰਗੇ ਬਣ ਰਹੇ ਹਨ ਤੇ ਹਰ ਰੋਜ਼ ਕਤਲ ਵੀ ਹੋ ਰਹੇ ਹਨ ਤੇ ਅਜਿਹਾ ਲੱਗਦਾ ਹੈ ਕਿ ਸੂਬੇ ਵਿੱਚ ਜੰਗਲ ਰਾਜ ਆ ਗਿਆ ਹੈ।
आज हमारा कार्यक्रम करीबन पांच गांवों में है। अभी हम गोकलपुर गांव के अंदर आए हैं और यहाँ पर एक शिलान्यास का और पत्थर हम लोगों ने रखा है। और मेरी एक कोशिश रही पिछले साढ़े चार साल के अंदर जितना हो सके हर गांव के अंदर समान रूप से विकास कराएं, तो उसी के तर्ज के ऊपर आज हमारा यहाँ पर कार्यक्रम था। देखिए, आज आप लोगों ने भी देखा होगा कि चौधरी वीरेंद्र सिंह, जो कि कांग्रेस पार्टी के पुराने नेता थे, जिन्होंने पिछले दिनों में आज से दस साल पहले बीजेपी ज्वाइन की थी, आज वो कांग्रेस पार्टी के अंदर वापस शामिल हो रहे हैं। इससे पता चलता है कि कांग्रेस पार्टी लगातार मजबूत होने का काम कर रही है। उसी के साथ आज तीन और सांसद ऐसे हैं जो कांग्रेस पार्टी के अंदर वापस आज के दिन ही शामिल हो रहे हैं। तो हमें पूर्ण रूप से आश्वस्त हैं कि कांग्रेस पार्टी मजबूती के साथ लोकसभा का चुनाव लड़ेगी और लोकसभा का चुनाव हम लोग जीतेंगे और विधानसभा का जब चुनाव आएगा कांग्रेस पार्टी भारी बहुमत के साथ सरकार बनाएगी। देखिए, अब ये इस बात का फैसला तो भाजपा जजपा करेगी कि उनका अलायंस होएगा नहीं होएगा, पर आप लोग भी देखिए कि कोई ना कोई कारण है कि प्रधानमंत्री जी को लगातार पिछले एक महीने में दो बार हरियाणा के अंदर आ रहा है आ रहे हैं। इससे पता चलता है कि उनकी जो नींव है हरियाणा के अंदर कमजोर हुई है और हमें पूर्ण रूप से उम्मीद है कि कांग्रेस पार्टी दस की दस लोकसभा सीट जीतेगी और कांग्रेस पार्टी मजबूती के साथ खड़गे जी का, राहुल जी का और सोनिया जी के हाथ मजबूत करेंगे।
ਪਠਾਨਕੋਟ ਵਿੱਚ ਕਿਸਾਨ ਜਥੇਬੰਦੀਆਂ ਨੇ ਅੱਜ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਰੇਲਾਂ ਰੋਕੀਆਂ ਤੇ ਅੰਮ੍ਰਿਤਸਰ ਪਠਾਨਕੋਟ ਰੇਲਵੇ ਟਰੈਕ ਬਟਾਲਾ ਸਟੇਸ਼ਨ ਤੇ ਦੁਪਹਿਰੇ ਬਾਰਾਂ ਵਜੇ ਤੋਂ ਸ਼ਾਮੀ ਚਾਰ ਵਜੇ ਤੱਕ ਜਾਮ ਕੀਤਾ ਗਿਆ। ਕਿਸਾਨਾਂ ਨੇ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਕਿਸੇ ਵੀ ਹਾਲਤ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਸਾਡੇ ਜਿਹੜਾ ਸ਼ੰਭੂ ਬੈਰੀਅਰ ਤੇ ਜਿਹੜਾ ਡਾਕ ਰੋਕ ਲਾਈ ਆ, ਕਿਉਂਕਿ ਸਾਡੀ ਲੜਾਈ ਅਸਲ ਦਿੱਲੀ ਸਰਕਾਰ ਨਾਲ ਸੀਗੀ, ਸਾਨੂੰ ਹਰਿਆਣੇ 'ਚ ਵੜਨ ਨਹੀਂ ਦਿੱਤਾ ਗਿਆ।
ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਨਾ ਤੇਰੀ ਅਸੀਂ ਸੋਟੀ ਵੱਜਣ ਦੇਣੀ ਆ ਤੇ ਨਾ ਤੈਨੂੰ ਸੱਪ ਮਾਰਨ ਦੇਣਾ ਈ। ਅਸੀਂ ਸੰਘਰਸ਼ ਕਰਾਂਗੇ। ਅੱਗੇ ਦਿੱਲੀ ਸੰਘਰਸ਼ ਵਿੱਚ ਵੀ ਗਏ ਹਾਂ, ਅਸੀਂ ਸ਼ੰਭੂ ਬਾਰਡਰ ਤੇ ਵੀ ਗਏ ਹਾਂ, ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਹੱਕ ਵਿੱਚ ਆ।
ਉਹਦੇ ਵਿੱਚ ਤੇ ਕਿਉਂਕਿ ਸਰਕਾਰ ਦੇ ਸੈਂਟਰ ਸਰਕਾਰ ਦੀਆਂ ਲਾਈਨਾਂ ਨੇ, ਰੇਲਵੇ ਲਾਈਨਾਂ ਜਿਹੜੀਆਂ ਨੇ, ਉਹਨਾਂ ਨੂੰ ਦੱਸਣ ਵਾਸਤੇ ਵੀ ਅਸੀਂ ਕਿਸਾਨ ਬੜੇ ਦੁਖੀ ਨੇ, ਕਿਉਂਕਿ ਇਹ ਜਿਹੜਾ ਸਾਰਾ ਉੱਥੇ ਜਾਣਾ ਆ, ਉਹਦੇ ਕਰਕੇ ਰੋਕਿਆ ਗਿਆ।
ਅਸੀਂ ਕਿਸਾਨ ਵੀ ਆ ਤੇ ਜਵਾਨ ਵੀ ਆ। ਪੰਡਤ ਜਵਾਹਰ ਲਾਲ ਜੀ ਨੇ ਨਾਅਰਾ ਲਾਇਆ ਸੀ, ਜੈ ਕਿਸਾਨ ਜੈ ਜਵਾਨ।
ਇਹ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਆ ਜੀ।
ਪਰ ਇਹ ਸਰਕਾਰ ਨੇ ਸਾਰਾ ਹੀ ਬੇੜਾ ਗਰਕ ਕਰਕੇ ਰੱਖਤਾ।
ਇਹ ਸਿੰਬੋਲਿਕ ਧਰਨਾ ਸਾਡਾ, ਇਹ ਜੇ ਸਰਕਾਰ ਨੂੰ ਜਗਾਉਣ ਵਾਸਤੇ ਆ।
ਮੋਦੀ ਸਰਕਾਰ ਨੂੰ ਜੋ ਵੋਟ ਪਾਏਗਾ ਉਹ ਬੰਦਾ ਦਰੁਸਤ ਹੋਏਗਾ। ਮੈਂ ਇਹਨਾਂ ਹੀ ਗੱਲਾਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ।
ਅਸੀਂ ਲਗਾਤਾਰ ਸੰਘਰਸ਼ ਜਾਰੀ ਰੱਖਣਾ, ਕਿਉਂਕਿ ਜੋ ਅਸੀਂ ਆਪਣਾ ਦਿੱਲੀ ਮੋਰਚਾ ਲਾਇਆ ਸੀਗਾ, ਉਸ ਤੋਂ ਬਾਅਦ ਮੰਗਾਂ ਮੰਨੀਆਂ ਵੀ ਗਈਆਂ, ਪਰ ਸਰਕਾਰ ਬੇਈਮਾਨ ਨਿਕਲੀ, ਉਹ ਲਾਗੂ ਨਹੀਂ ਕਰ ਰਹੀ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅਸੀਂ ਲਾਗੂ ਕਰਵਾਉਣ ਸੰਘਰਸ਼ ਕਰ ਰਹੇ ਹਾਂ ਜਿਹੜਾ।
ਅੱਜ ਜੋ ਤੇਰਾਂ ਫਰਵਰੀ ਤੋਂ ਸ਼ੰਭੂ ਬੈਰੀਅਰ ਖਨੌਰੀ ਬਾਰਡਰ ਤੇ ਜੋ ਦਿੱਲੀ ਨੂੰ ਸਾਡੇ ਕਿਸਾਨ ਜਾ ਰਹੇ ਸੀਗੇ ਆਪਣੀਆਂ ਮੰਗਾਂ ਸਰਕਾਰ ਕੇਂਦਰ ਸਰਕਾਰ ਕੋਲ ਲੈਣ ਵਾਸਤੇ, ਉਹਨਾਂ ਨੂੰ ਵੱਡੀਆਂ ਵੱਡੀਆਂ ਕੰਧਾਂ ਲਾ ਕੇ ਉੱਥੇ ਰੋਕਿਆ ਗਿਆ। ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ। ਅੱਥਰੂ ਗੈਸ ਦੇ ਗੋਲੇ ਨੇ ਜ਼ਹਿਰੀਲੀ ਗੈਸ ਔਰ ਮੋਟਰ ਦੇ ਸ਼ੈੱਲ ਜਿਹੜੇ ਫਾਇਰ ਕੀਤੇ ਗਏ, ਜਿਹੜੇ ਕਿ ਦੁਸ਼ਮਣ ਦੇਸ਼ ਨਾਲ ਕਰੀਦੇ ਆਪਾਂ। ਔਰ ਉਹਦੇ ਸਾਡਾ ਜਿਹੜਾ ਇੱਕ ਨੌਜਵਾਨ ਜਿਹੜਾ ਵਾ ਸ਼ਹੀਦ ਹੋ ਗਿਆ। ਇੱਕ ਜਿਹੜਾ ਪ੍ਰਿਤਪਾਲ ਆ ਪੀਜੀਆਈ ਚੰਡੀਗੜ੍ਹ ਜ਼ਿੰਦਗੀ ਮੌਤ ਦੀ ਜੰਗ ਲੜ ਰਿਹਾ। ਔਰ ਸਰਕਾਰ ਜਿਹੜਾ ਵਾ ਝੂਠਾ ਪ੍ਰਚਾਰ ਜਿਹੜਾ ਵਾ ਕਿ ਮੈਂ ਆਹ ਮੰਗਾਂ ਮੰਨ ਰਹੀ ਹਾਂ, ਕਦੀ ਖੇਤੀਬਾੜੀ ਮੰਤਰੀ ਨੇ ਨੱਬੇ ਪਰਸੈਂਟ ਮੰਗਾਂ ਮੰਨੀਆਂ ਗਈਆਂ। ਸਰਕਾਰ ਸਾਡੇ ਨਾਲ ਸਾਹਮਣੇ ਬਹਿ ਕੇ ਗੱਲ ਕਰੇ। ਇਹ ਉਹ ਸਾਰੇ ਰੋਸ ਵੱਲੋਂ ਜਿਹੜਾ ਵਾ ਅੱਜ ਇੱਕ ਸੰਕੇਤਕ ਧਰਨਾ ਬਾਰਾਂ ਤੋਂ ਚਾਰ। ਇਹ ਮੈਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਅੱਜ ਸੰਕੇਤਕ ਆ ਤੇ ਦੋ ਹਜ਼ਾਰ ਵੀਹ ਵਾਂਗੂ ਇਹ ਲਗਾਤਾਰ ਮਹੀਨਿਆਂ ਬੱਧੀ ਵੀ ਚੱਲ ਸਕਦਾ ਵਾ।
ਇਸ ਕਰਕੇ ਜਿਹੜੀਆਂ ਤੂੰ ਲਿਖ ਕੇ ਦਿੱਤੀਆਂ ਮੰਗਾਂ ਨੇ, ਆਪਾਂ ਮੰਨੀਆਂ ਨਹੀਂ, ਜਿਹੜੇ ਲਿਖ ਕੇ ਦਿੱਤੀਆਂ ਵਾਅਦੇ ਕੀਤੇ ਨੇ ਉਹ ਪੂਰੇ ਕਰ ਦਿਓ ਤਾਂ ਕਿ ਰੇਲਾਂ ਖਾਲੀ ਹੋ ਜਾਣ ਔਰ ਲੋਕ ਖੱਜਲ ਖੁਆਰ ਨਾ ਹੋਣ, ਕਿਉਂਕਿ ਇਸ ਦੇਸ਼ ਦੇ ਅੱਸੀ ਕਰੋੜ ਲੋਕ ਜਿਹੜੇ ਨੇ ਕਿਸਾਨ ਮਜ਼ਦੂਰ ਨੇ। ਅਗਰ ਤੂੰ ਉਹਨਾਂ ਦੀ ਸਾਰ ਨਹੀਂ ਲਏਗਾ ਤੇ ਇਹ ਲੋਕ ਵੀ ਤੇਰੀ ਸਾਰ ਨਹੀਂ ਲੈਣਗੇ।
ਕਿੰਨੀ ਦੇਰ ਤੱਕ ਜਾਰੀ ਰਹੇਗਾ ਧਰਨਾ
ਇਹ ਅੱਜ ਬਾਰਾਂ ਤੋਂ ਚਾਰ ਆ ਔਰ ਅਗਲਾ ਫੈਸਲਾ ਲੈ ਕੇ ਹੋ ਸਕਦਾ ਇਹ ਮਹੀਨਿਆਂ ਬੱਧੀ ਵੀ ਹੋ ਜਾਏ।
ਦੇਰ ਰਾਤ ਰੇਵਾੜੀ ਵਿੱਚ ਇੱਕ ਇਨੋਵਾ ਕਾਰ ਨੂੰ ਇੱਕ ਆਯੂਸ਼ਵੀ ਨੇ ਟੱਕਰ ਮਾਰ ਦਿੱਤੀ ਤੇ ਇਸ ਹਾਦਸੇ ਵਿੱਚ ਚਾਰ ਔਰਤਾਂ ਸਮੇਤ ਛੇ ਲੋਕਾਂ ਦੀ ਮੌਤ ਹੋ ਗਈ, ਜਦਕਿ ਛੇ ਲੋਕੀ ਗੰਭੀਰ ਰੂਪ ਵਿੱਚ ਜ਼ਖਮੀ ਹਨ। ਜ਼ਖਮੀਆਂ ਨੂੰ ਰੇਵਾੜੀ ਅਤੇ ਗੁਰੂਗ੍ਰਾਮ ਦੇ ਨਿੱਜੀ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ। ਲਾਸ਼ਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਤੇ ਇਹ ਹਾਦਸਾ ਦਿੱਲੀ ਰੋਡ ਤੇ ਪਿੰਡ ਮਸਾਣੀ ਨੇੜੇ ਵਾਪਰਿਆ ਹੈ।
रात करीब जो ग्यारह बजे एक इनोवा गाड़ी जो उसके टायर पंचर हो गया था, तो जो टायर जो है ना ड्राइवर टायर बदल रहा था और उसमें जो इनोवा में छह औरतें बाबा खाटू श्याम के दर्शन करके आ रही थी, तो वो जो टायर बदल रहा था तो वो औरतें बाहर जो ना साइड में खड़ी हुई थी गाड़ी के पास। तो इतनी उसमें करीब रात ग्यारह बजे एक एक्स यू वी तीन सौ जो कार है उसमें जो है ना पांच लड़के थे जो गाड़ी चलाते हुए आए और गाड़ी की जो है ना लेफ्ट साइड में जो है ना उन्होंने जो लाइट है पीछे से इनोवा के उसमें टक्कर मारी, उन औरतों को भी टक्कर मारी और टक्कर लगने के बाद जो है ना वो गाड़ी आगे जाके गड्ढों में चली गई और एक्स यू वी भी पलट गई और इनोवा में जो सवारी जो नीचे खड़ी थी उसमें से चार औरतों की एट the spot ही दर्दनाक मौत हो गई। और उसके बाद जो है ना सूचना मिली पुलिस को और पब्लिक ने जो के सहयोग से पुलिस ने सभी उनको घायलों को जो एक्स यू वी में थे और जो वहाँ इनोवा में थे उनको हॉस्पिटल में पहुँचाया। तो हॉस्पिटल में पहुँचाने के बाद दौरान जो है ना उसमें से एक जो इनोवा का ड्राइवर था विजय, वो एक्सपायर हो गया और इन एक्स यू वी में सवार जो एक लड़का वो भी उसमें एक्सपायर हो गया। तो इस हादसे में छह व्यक्तियों की दर्दनाक मौत हो गई। ये
अभी जो उसमें एक्सयू गाड़ी में सवार थे घायल, वो जो घायलों की हालत कैसी है, कहाँ कहाँ पर?
घायल जो है ना तीन घायल तो जो है ना मेडिसिटी हॉस्पिटल गुड़गांव में एडमिट है और एक और किसी अन्य हॉस्पिटल में एडमिट है और उनमें से एक एक्सपायर हो चुका है।
तो तेज रफ्तार है सर, कहीं ना कहीं वजह तो ये जैसे वो रोड पे खड़े हैं और इतना बड़ा जो जिस हादसा।
हाँ, इसमें ये लगता है कि गाड़ी काफ़ी स्पीड में होगी क्योंकि गाड़ी ने जो है ना उसके साइड में लगने के बाद गड्ढों में गई है, पेड़ से टकराई, पेड़ से टकराई गाड़ी पलट गई है। तो लग तो ऐसा ही रहा और बाकी आगे जो है तफ्तीश में जो बातें आएंगी, जो इन्वेस्टिगेशन का विषय है उसके दौरान।
सर, दोनों गाड़ियों में टोटल कितने लोग थे और कितने घायल और कितने डेथ हुई?
इनोवा गाड़ी में जो कुल छः तो औरतें सवार थी, एक ड्राइवर, टोटल सात थे और एक्स यू में पांच थे। टोटल जो है ना बारह आदमी थे जिनमें छः एक्सपायर हो गए, छः घायल हो।
सर, सड़क हादसे हम देख रहे हैं जिले में अलग अलग जगह पे जो एक्सीडेंट प्रोन एरियाज भी हैं, तो उन पे हादसों को रोकने के लिए क्या कर रही है पुलिस?
पुलिस जगह जगह जो है ना इसमें ये रोड के ऊपर जो है वो लाइनें लगवा रही है, स्पीड ब्रेकर बनवा रही है और जो ना स्लाइड वगैरह से भी चला के लोगों को जागरूक कर रही है। वो कोशिश पूरी की जा रही है और स्पीड जो चलते हैं उनके खिलाफ जो ना एक्शन लिया जाता है और उनके चालान किए जाते हैं।
इस हादसे को लेके जो मृतक
हाँ, सभी की टोटली आदमी की पहचान हो
कहाँ कहाँ के?
चुकी। ये जो ना ये औरतें और ये ड्राइवर ये छः सात के सात यूपी के हैं, जो गाजियाबाद के कॉलोनी में औरतें हैं और ये ड्राइवर भी वहीं का है। और ये जो ना खरकड़ा गांव के हैं, अपने रेवाड़ी में ही, रेवाड़ी ज़िले में ही जो मसानी के पास जहाँ एक्सीडेंट हुआ है उसके साथ में ही गांव है खरकड़ा, वहाँ के रहने वाले।
तो क्या ये माना जाए कि तेज रफ्तारी की वजह से ये हादसा हुआ है?
अभी जो प्रारंभिक स्थिति अभी जो लगता है उससे तो यही लगता है कि तेज़ रफ्तारी की वजह से और ये जो ना हादसा हुआ है, परंतु आगे जो इन्वेस्टिगेशन में जो बात सामने आएगी उसके बाद ही पता
तो जिले में जो लोग हैं उन
लगेगा। यही है कि भाई हमारा तो यही रिक्वेस्ट है और परामर्श है कि भी कोई भी जो है ना ओवर स्पीड गाड़ी ना चलाए और शराब पी के गाड़ियाँ ना चलाए। जितना सावधानी रोड पे आप बरतेंगे जो आपकी जो उतनी ही लाइफ सेव रहेगी आपकी और दूसरे लोगों की।
Punjab ਅਤੇ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੇਂਡੂ ਖੇਤ ਮਜ਼ਦੂਰ ਯੂਨੀਅਨ ਦੇ ਹਜ਼ਾਰਾਂ ਮਜ਼ਦੂਰਾਂ ਨੇ ਮੈਗਾ ਸਟਾਪ ਤੇ ਮੇਹਣਾ ਰੇਲਵੇ ਸਟੇਸ਼ਨ ਤੇ ਧਰਨਾ ਦੇ ਕੇ ਫਿਰੋਜ਼ਪੁਰ ਲੁਧਿਆਣਾ ਰੇਲਵੇ ਰੂਟ ਤੇ ਜਾਮ ਲਗਾ ਦਿੱਤਾ ਤੇ ਉੱਥੇ ਹੀ ਵਰਕਰਾਂ ਨੇ ਫਿਰੋਜ਼ਪੁਰ ਜਾਣ ਵਾਲੀ ਪੈਸੇਂਜਰ ਟ੍ਰੇਨ ਨੂੰ ਜਾਮ ਕਰ ਦਿੱਤਾ। ਲੁਧਿਆਣਾ ਤੋਂ ਫਿਰੋਜ਼ਪੁਰ ਜਾ ਰਹੀ ਰੇਲ ਗੱਡੀ ਨੂੰ ਰੋਕਿਆ ਗਿਆ ਤੇ ਅੱਗੇ ਜਾਣ ਨਹੀਂ ਦਿੱਤਾ ਗਿਆ।
ਸਰ, ਅੱਜ ਮਜ਼ਦੂਰਾਂ ਵੱਲੋਂ ਜਿਹੜਾ ਕਿ ਰੇਲਵੇ ਟਰੈਕ ਦੇ ਉੱਪਰ ਅ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ, ਅ, ਤੇ
ਟ੍ਰੇਨ ਵੀ ਰੋਕੀ ਗਈ ਸੀ ਕਿ ਕੀ ਸੀ ਮਾਮਲਾ ਸਾਰਾ, ਜਾ- ਅ, ਜਾਣਕਾਰੀ ਦਿਓ ਜੀ।
ਇਹ ਮਾਮਲਾ ਜਿਹੜਾ ਹੈਗਾ ਜੀ, ਇਹ ਅਜੀ ਅਜੀਤਵਾਲ ਸਟੇਸ਼ਨ ਮਾਸਟਰ ਤੁਹਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਪੜਾਓ ਮਹਿਣਾ ਸਟੇਸ਼ਨ ਤੇ ਗੱਡੀ ਰੋਕੀ ਹੈ ਬਗੈਰ ਕਿਸੇ ਸੂਚਨਾ ਦੇਣ ਤੋਂ। ਉਸ ਆਧਾਰ ਤੇ ਸਿਵਲ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚੀ ਸੀ, ਜਿਹੜੀ ਜੀਆਰਪੀ ਪਹੁੰਚੀ ਸੀ, ਅਸੀਂ ਵੀ ਪਹੁੰਚੇ ਸੀ। ਜਿਹੜੇ ਰੇਲਵੇ ਗੱਡੀ ਇਹਨਾਂ ਨੇ ਰੋਕੀ ਆ, ਉਸ ਤੇ ਤਹਿਤ ਜਿਹੜੇ ਸੈਕਸ਼ਨ ਰੇਲਵੇ ਐਕਟ ਦੇ ਤਹਿਤ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਅ, ਕਿੰਨੀ ਕੁ ਦੇਰ ਗੱਡੀ ਜਿਹੜੀ ਰੋਕੀ ਰੱਖੀ ਜੀ, ਕਿੰਨਾ ਕੁ ਇਫੈਕਟ ਪੈਂਦਾ
ਗੱਡੀ ਕਰੀਬ ਤੀਹ ਮਿੰਟ ਤੋਂ ਵੱਧ ਰੋਕੀ ਇਹਨਾਂ ਨੇ।
ਤੇ ਟ੍ਰੇਨ ਚਲੀ ਗਈ ਉਦੋਂ ਬਾਅਦ ਜੀ?
ਹਾਂਜੀ, ਟ੍ਰੇਨ ਸਾਰੇ ਸੇਫਲੀ ਪਾਸ ਹੋਈ ਹੈ ਬਾਅਦ ਚੋਂ।
ਤੇ ਹੁਣ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ ਉਹਦੇ?
ਹਾਂ, ਰੇਲਵੇ ਐਕਟ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ।
punjab ਪੱਧਰ ਦੇ ਸੱਦੇ ਤੇ ਪੇਂਡੂ ਮਜ਼ਦੂਰ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੱਦੇ ਤੇ ਮਜ਼ਦੂਰਾਂ ਦੀਆਂ ਕੁਝ ਮੰਗਾਂ ਨੂੰ ਲੈ ਕੇ ਜਿਹੜਾ ਰੇਲ ਰੋਕੋ ਦਾ ਜਿਹੜਾ ਸੱਦਾ ਦਿੱਤਾ ਸੀ, ਉਹਦੀ ਤਿਆਰੀ ਵਜੋਂ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਤਿਆਰੀਆਂ ਕੀਤੀਆਂ, ਸੋਸ਼ਲ ਮੀਡੀਆ ਰਾਹੀਂ, ਅਖਬਾਰਾਂ ਰਾਹੀਂ ਖਬਰਾਂ ਦਿੱਤੀਆਂ, ਪਿੰਡਾਂ ਦੇ ਵਿੱਚ ਪੋਸਟਰ ਮੁਹਿੰਮ ਚਲਾਈ ਗਈ, ਪਿੰਡਾਂ ਦੇ ਵਿੱਚ ਰੈਲੀਆਂ ਹੋਈਆਂ, ਜਿਹਦੇ ਤਹਿਤ ਅਸੀਂ ਇਹ ਕਿਹਾ ਕਿ ਅਸੀਂ ਇੰਨੀ ਤਰੀਕ ਨੂੰ ਗਿਆਰਾਂ ਮਾਰਚ ਨੂੰ ਜਿਹੜੀ ਉਹ ਰੇਲਾਂ ਰੋਕੀਆਂ ਜਾਣਗੀਆਂ। ਉਹਦੇ ਵਿੱਚ ਸਾਡੀਆਂ ਕੁਝ ਮੰਗਾਂ ਸੀ, ਜਿਹਦੇ 'ਚ ਜ਼ਮੀਨੀ ਸੁਧਾਰ ਕਾਨੂੰਨ, ਲੈਂਡ ਸੀਲਿੰਗ ਐਕਟ ਜਿਹਨੂੰ ਕਹਿੰਦੇ ਆ, ਉਹ ਲਾਗੂ ਕਰਨ ਦੀ ਮੰਗ ਸੀ। ਲਾਲ ਲਕੀਰ ਦੇ ਮਾਲਕੀ ਹੱਕ ਜਿਹੜੇ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਮਾਲਕੀ ਹੱਕ ਦੇਣ ਦੀ ਮੰਗ ਸੀ। ਉਹਦੇ 'ਚ ਜਿਹੜਾ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਮਾਫ ਕਰਨ ਦੀ ਜਿਹੜੀ ਮੰਗ ਸੀ ਅਤੇ ਉਹਦੇ ਨਾਲ ਹੋਰ ਮਜ਼ਦੂਰਾਂ ਦੀਆਂ ਬਹੁਤ ਸਾਰੀਆਂ ਮੰਗਾਂ, ਜਿਵੇਂ ਦਿਹਾੜੀ ਦਾ ਵਾਧਾ, ਜਿਵੇਂ ਮਜ਼ਦੂਰਾਂ ਦੇ ਸਾਰਾ ਸਾਲ ਰੁਜ਼ਗਾਰ ਦਾ ਪ੍ਰਬੰਧ ਕਰਨ ਦਾ ਜਿਹੜਾ ਸਾਡੀ ਮੰਗ ਸੀ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਰੇਲ ਰੋਕੋ ਦਾ ਜਿਹੜਾ ਅੰਦੋਲਨ ਕੀਤਾ ਸੀ। ਪਰ ਸਰਕਾਰ ਦੀ ਇਹ ਨਾਕਾਮੀ ਆ, ਨਲਾਇਕੀ ਆ ਕਿ ਉਹਨੇ ਜਿਹੜਾ ਕੁਝ ਦਿਨ ਪਹਿਲਾਂ ਤੋਂ ਹੀ ਜਿਹੜਾ ਮਜ਼ਦੂਰਾਂ ਦੇ ਆਗੂਆਂ ਦੇ ਘਰਾਂ 'ਤੇ ਜਿਹੜੀ ਛਾਪੇਮਾਰੀ ਕਰਨੀ ਸ਼ੁਰੂ ਕਰਤੀ। ਬਹੁਤ ਸਾਰੇ ਮਜ਼ਦੂਰ ਆਗੂ ਗ੍ਰਿਫਤਾਰ ਕਰ ਲਏ ਗਏ। ਬਹੁਤ ਸਾਰੀਆਂ ਸਾਡੀਆਂ ਰੇਲ ਰੋਕੋ ਅੰਦੋਲਨ 'ਚ ਸ਼ਾਮਲ ਹੋਣ ਲਈ ਹੋਣ ਵਾਲੇ ਲੋਕ, ਮਜ਼ਦੂਰ ਆਮ ਜਿਹੜੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਅਸੀਂ ਜਿਹੜਾ ਮਹਿਣੇ ਸਟੇਸ਼ਨ 'ਤੇ ਜਿਹੜਾ ਆਪਣਾ ਧਰਨਾ ਲਾਇਆ ਸੀ, ਸ਼ਾਂਤੀਪੂਰਵਕ ਅਸੀਂ ਰੇਲ ਰੋਕੋ ਦਾ ਅੰਦੋਲਨ ਉਹ ਜਿਹੜਾ ਕਰ ਰਹੇ ਸੀਗੇ, ਤਾਂ ਜਿਹੜਾ ਇੱਥੋਂ ਦੀ ਸਰਕਾਰ ਨੇ ਦੇ ਜਿਹੜੀ ਸ਼ਹਿ 'ਤੇ ਪੰਜਾਬ ਪੁਲਿਸ ਵੱਲੋਂ ਸਾਡੇ 'ਤੇ ਮ ਲਾਠੀਚਾਰਜ ਵੀ ਕੀਤਾ ਗਿਆ ਅਤੇ ਇਹਨਾਂ ਜਿਹੜਾ ਮਜ਼ਦੂਰਾਂ ਸੰਘਰਸ਼ ਨੂੰ ਦੱਬਣ ਦੇ ਲਈ ਸਾਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਤੇ ਹੁਣ ਜੋ ਅਗਲੀ ਕਾਰਵਾਈ ਉਹ ਕਰਨਾ ਚਾਹੁੰਦੇ ਆ ਉਹ ਉਹ ਕਰਨਗੇ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸੰਘਰਸ਼ ਇਹ ਰੁਕਣ ਵਾਲਾ ਨਹੀਂ ਆ, ਇਹ ਅੱਗੇ ਜਾਣਾ। ਮਜ਼ਦੂਰ ਹੋਰ ਇਕੱਠੇ ਹੋ ਕੇ, ਲਾਮਬੰਦ ਹੋ ਕੇ ਇਹ ਲੜਾਈ ਜਿਹੜੀ ਅੱਗੇ ਤੁਰੂਗੀ, ਇਹ ਰੁਕਣੀ ਨਹੀਂ।
ਪ੍ਰਸ਼ਾਸਨ ਦਾ ਕਹਿਣਾ ਕਿ ਅ, ਅਸੀਂ ਜਗ੍ਹਾ ਦਿੱਤੀ ਗਈ ਹੋਈ ਸੀ, ਮੋਗਾ ਰੇਲਵੇ ਸਟੇਸ਼ਨ ਦਿੱਤਾ ਗਿਆ ਸੀਗਾ ਇਹਨਾਂ ਨੂੰ, ਪਰ ਇਹ ਅਚਾਨਚੱਕ ਉੱਥੇ ਪਹੁੰਚ ਕੇ ਇਹਨਾਂ ਨੇ ਗੱਡੀ ਰੋਕੀ।
ਜੀ ਜੀ ਦੇਖੋ, ਜਿਹੜੀ ਜਿਹੜਾ ਤੁਹਾਡਾ ਸਵਾਲ ਆ, ਇਹ ਪਿਛਲੇ ਲੰਮੇ ਪਿਛਲੇ ਤਿੰਨ ਚਾਰ ਦਿਨ ਤੋਂ ਮਜ਼ਦੂਰ ਆਗੂਆਂ ਦੇ ਘਰਾਂ 'ਚ ਗ੍ਰਿਫਤਾਰੀ ਦੇ ਜਿਹੜੇ ਛਾਪੇ ਵੱਜ ਰਹੇ ਆ, ਉਹਨਾਂ ਨੂੰ ਜਿਹੜਾ ਲੁਕ ਛਿਪ ਕੇ ਰਹਿਣਾ ਪੈ ਰਿਹਾ। ਤਾਂ ਤੁਸੀਂ ਦੱਸੋ, ਜੇ ਇਹਨਾਂ ਦੀ ਦਿੱਤੀ ਥਾਂ 'ਤੇ ਕੀ ਅਸੀਂ ਪਹੁੰਚ ਸਕਦੇ ਸੀ? ਨਹੀਂ ਪਹੁੰਚ ਸਕਦੇ ਸੀ। ਅਸੀਂ ਆਪਣੇ ਆਪਣੇ ਮੁਤਾਬਕ ਜਿਹੜਾ ਉਹ ਜਗ੍ਹਾ ਤੈਅ ਕੀਤੀ ਹੋਈ ਸੀ, ਉੱਥੇ ਅਸੀਂ ਇਕੱਠੇ ਹੋਏ। ਜਦੋਂ ਸਾਰੇ ਪੰਜਾਬ 'ਚ ਸੱਦਾ ਹੀ ਦਿੱਤਾ ਵੀ ਇਹ ਰੇਲ ਰੋਕਣੀ ਹੈ, ਤੇ ਫਿਰ ਰੁਕਣੀ ਚਾਹੀਦੀ ਸੀ। ਇਹਦਾ ਮਤਲਬ ਇਹ ਹੈ ਕਿ ਸਰਕਾਰ, ਚਾਹੇ ਉਹ ਕੇਂਦਰ ਦੀ ਹੋਵੇ ਚਾਹੇ ਪੰਜਾਬ ਦੀ, ਉਹ ਲੋਕਾਂ ਦੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਵਿਵਹਾਰ ਕਰ ਰਹੀ ਆ। ਇਸੇ 'ਤੇ ਜਿਹੜਾ ਉਹਨਾਂ 'ਤੇ ਜ਼ਬਰ ਢਾਇਆ ਗਿਆ, ਉਹਨਾਂ ਦੀਆਂ ਮੰਗਾਂ ਨੂੰ ਕੁਚਲਣ ਦੇ ਲਈ, ਉਹਨਾਂ ਦੇ ਸੰਘਰਸ਼ ਨੂੰ ਕੁਚਲਣ ਦੇ ਲਈ ਉਹਨਾਂ ਨੂੰ ਜਿਹੜਾ ਪਰਚਿਆਂ ਦਾ ਜਿਹੜਾ ਕੀਤਾ ਗਿਆ।
ਹੁਣ ਤੁਹਾਡੀ ਗ੍ਰਿਫਤਾਰੀ ਹੋ ਚੁੱਕੀ ਹੈ, ਇਹ ਤੋਂ ਬਾਅਦ ਐਕਸ਼ਨ ਤੁਹਾਡਾ ਕੀ ਹੋਊਗਾ?
ਐਕਸ਼ਨ ਸੂਬਾ ਕਮੇਟੀ ਇਸ 'ਤੇ ਵਿਚਾਰ ਕਰੂਗੀ, ਕਿਉਂਕਿ ਸਾਰੇ ਪੰਜਾਬ ਦੇ ਵਿੱਚ, ਇਕੱਲਾ ਇੱਥੇ ਨਹੀਂ, ਸਾਰੇ ਪੰਜਾਬ ਦੇ ਵਿੱਚ ਜਿਹੜਾ ਪ੍ਰਸ਼ਾਸਨ ਦਾ ਰਵੱਈਆ ਇਹ ਰਿਹਾ, ਜਿਹੜਾ ਪੰਜਾਬ ਦੀ ਸਰਕਾਰ ਦਾ ਰਵੱਈਆ ਇਹ ਰਿਹਾ, ਕੇਂਦਰ ਦੇ ਅਧਿਕਾਰੀਆਂ ਦਾ ਰਵੱਈਆ ਇਹੀ ਰਿਹਾ ਸਾਰੇ ਪੰਜਾਬ ਦੇ ਵਿੱਚ। ਸੋ ਸੂਬਾ ਕਮੇਟੀ ਇਹ 'ਤੇ ਮੀਟਿੰਗ ਕਰੂਗੀ, ਉਹ ਫੈਸਲਾ ਕਰੂਗੀ। ਜੋ ਸਾਰੇ ਪੰਜਾਬ ਦੇ ਵਿੱਚ ਜਿਹੜਾ ਫੈਸਲਾ ਹੋ ਹੋਊਗਾ ਉਹ ਲਾਗੂ ਹੋਊਗਾ, ਮੰਨਿਆ ਜਾਊਗਾ। ਅਤੇ ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਸੰਘਰਸ਼ ਰੁਕਣਾ ਨਹੀਂ, ਇਹ ਇਹ ਲੰਮਾ ਚੱਲੂਗਾ। ਜਦੋਂ ਤੱਕ ਮਜ਼ਦੂਰਾਂ ਦੀਆਂ ਇਹ ਮੰਗਾਂ ਉਹ ਮੰਨ ਨਹੀਂ ਲਈਆਂ ਜਾਂਦੀਆਂ, ਜਦੋਂ ਤੱਕ ਇਹਨਾਂ ਮੰਗਾਂ 'ਤੇ ਕੋਈ ਸਟੀਕ ਸਾਨੂੰ ਜਵਾਬ ਨਹੀਂ ਮਿਲਦਾ, ਉਦੋਂ ਤੱਕ ਇਹ ਸੰਘਰਸ਼ ਰੁਕਣਾ ਨਹੀਂ। ਚਾਹੇ ਜੇਲ੍ਹਾਂ, ਥਾਣੇ, ਪਰਚੇ ਇਹ ਸੰਘਰਸ਼ ਦਾ ਇੱਕ ਹਿੱਸਾ ਨੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।